ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਗਲਤ ਅਨਸਰਾਂ ਨੂੰ ਰੋਕਣ ਦੇ ਲਈ ਅਲੱਗ-ਅਲੱਗ ਸਮੇਂ ਤੇ ਮੁਹਿੰਮ ਚਲਾਈ ਜਾ ਰਹੀ ਹੈ, ਫਿਰ ਵੀ ਚੋਰ ਅਤੇ ਲੁਟੇਰਿਆਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਫਗਵਾੜਾ ਦੇ ਸਤਨਾਮਪੁਰਾ ਦਾ, ਜਿੱਥੇ ਚੋਰਾਂ ਨੇ ਇੱਕ ਹੀ ਰਾਤ ਨੂੰ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਕਦੀ ਅਤੇ ਕੀਮਤੀ ਸਮਾਨ ਲੈ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਸੂਚਨਾ ਦੁਕਾਨ ਮਾਲਕਾਂ ਦੇ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕਾਂ ਨੇ ਦੱਸਿਆ ਕਿ ਉਸ ਦੀ ਦੁਕਾਨ ਥਾਣਾ ਸਤਨਾਮਪੁਰਾ ਤੋਂ ਕੁਝ ਦੂਰੀ ਤੇ ਸਥਿਤ ਹੈ, ਪਰ ਚੋਰ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਸ਼ਹਿਰ ਵਿੱਚ ਪੀਸੀਆਰ ਦੇ ਮੋਟਰਸਾਈਕਲ ਵੀ ਘੁੰਮਦੇ ਨਜ਼ਰ ਆਉਂਦੇ ਹਨ, ਪਰ ਉਹਨਾਂ ਦੇ ਹੱਥ ਵੀ ਕੋਈ ਚੋਰ ਨਹੀਂ ਲੱਗ ਰਿਹਾ, ਜਿਸ ਨਾਲ ਦੁਕਾਨਦਾਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਤ ਨੂੰ ਇਨ੍ਹਾਂ ਇਲਾਕਿਆਂ ਵਿੱਚ ਗਸ਼ਤ ਵਧਾਈ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਚੋਰੀ ਦੀ ਵਾਰਦਾਤ ਨਾ ਹੋ ਸਕੇ।
ਮੇਰਾ ਨਾਮ ਦੀਪਕ ਹੈ ਜੀ।
ਹਾਂਜੀ ਸਰ, ਆਪ ਦੁਕਾਨ ਦੇ ਬਾਹਰ ਖੜ੍ਹੇ, ਕੀ ਮਾਮਲਾ ਕੀ ਸਰ ਇਹ?
ਤੇ ਕੁਛ DVR ਦੇ ਵਿੱਚ ਗੁਆਂਢੀ ਨੇ ਚੈੱਕ ਕੀਤਾ ਸੀਗਾ ਕਿ ਕੁਛ 12:45 ਵਜੇ ਦੇ ਕਰੀਬ ਇਹ ਸ਼ਟਰ ਤਿੰਨ ਦੁਕਾਨਾਂ ਦੇ ਤੋੜ ਕੇ ਗਏ ਆ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਿਆ?
ਦੋ ਬੰਦੇ ਸੀਗੇ।
ਕਾਹਤੇ ਆਏ, ਕੁਛ ਪਤਾ?
ਨਹੀਂ, ਇੰਨਾ ਨਹੀਂ ਪਤਾ ਅਜੇ, ਅਜੇ ਚੈੱਕ ਕਰ ਰਹੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਆਪਣਾ?
ਨੁਕਸਾਨ ਮੇਰਾ ਤਾਂ ਇੱਕ DVR ਉਤਾਰ ਕੇ ਲੈ ਗਏ ਆ, ਬਾਕੀ ਕੈਮਰੇ ਤੋੜ ਗਏ ਆ ਤੇ ਬਾਕੀ ਮੈਂ ਅਜੇ ਸ਼ੌਪ ਖੋਲ੍ਹ ਕੇ ਸਮਾਨ ਕਢਾ ਕੇ ਦੇਖਦਾ ਕਿ ਕਿੰਨਾ ਕੁ ਸਮਾਨ ਮੇਰਾ।
ਸਰ, ਕੋਈ ਕੈਸ਼ ਵਗੈਰਾ ਵੀ ਸੀ?
ਕੈਸ਼ ਸੀਗਾ, ਥੋੜ੍ਹਾ ਬਹੁਤ ਸੀਗਾ, ਜ਼ਿਆਦਾ ਨਹੀਂ ਸੀਗਾ।
ਕਿੰਨਾ ਕੁ ਸੀਗਾ? ਅਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਰਿਪੋਰਟ ਕਰਾ ਕੇ ਆਏ ਜੀ।
ਅਤੇ CCTV ਕੈਮਰੇ 'ਚ ਕਿੰਨੇ ਕੁ ਵਿਅਕਤੀ ਆ ਰਹੇ ਆ?
ਦੋ ਬੰਦੇ ਆ ਰਹੇ ਆ।
ਦੋ ਕਾਹਤੇ ਆਏ, ਪਤਾ ਲੱਗਾ?
ਨਹੀਂ, ਇੰਨਾ ਨਹੀਂ ਕੁਛ ਪਤਾ ਲੱਗਾ ਕਾਹਦੇ ਤੇ ਆਏ ਆ।
ਕਿਸ ਰੋਡ ਦੇ ਉੱਪਰ ਆਪਣੀ ਦੁਕਾਨ ਆ, ਕਾਹਦੀ ਦੁਕਾਨ ਆ ਜੀ?
ਮੇਰੀ ਸਤਨਾਮਪੁਰੇ ਹੈ ਜੀ, ਨਕੋਦਰ ਰੋਡ ਦੇ ਉੱਪਰ ਕੋਰੀਅਰ ਦੀ ਸ਼ੌਪ ਆ।
ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈ ਜੀ?
ਮੈਨੂੰ ਕਿਸੇ ਬੰਦੇ ਨੇ 5:30 ਵਜੇ ਸਵੇਰੇ ਫੋਨ ਕਰਕੇ ਕਿਹਾ ਕਿ ਤੁਹਾਡੀ ਦੁਕਾਨ ਦੇ ਜਿੰਦੇ ਤੋੜੇ ਹੋਏ ਆ, ਤੇ ਫਿਰ ਮੈਂ ਮੌਕੇ ਤੇ ਆਇਆ।
ਮਾਮਲਾ ਸਰ ਇੱਦਾਂ ਹੋਇਆ, ਇੱਥੇ ਦੀ ਤਿੰਨ ਦੁਕਾਨਾਂ 'ਤੇ ਅੱਜ ਵਾਰਦਾਤ ਹੋਈ ਆ। ਥਾਣਾ ਇੱਥੇ ਜ਼ਿਆਦਾ ਤੋਂ ਜ਼ਿਆਦਾ 50 ਮੀਟਰ ਦੀ ਦੂਰੀ 'ਤੇ ਹੈਗਾ ਆ। ਇੱਥੇ ਕੋਈ ਵੀ ਇੱਥੇ ਪੈਟਰੋਲਿੰਗ ਨਹੀਂ ਹੈਗੀ, ਕੋਈ ਇੱਥੇ ਹੈ ਨਹੀਂ। ਅਸੀਂ ਇੱਥੇ ਆਪ ਹੀ ਥਾਣੇ ਦੇ ਲਾਗੇ, ਅਸੀਂ ਖੁਦ ਸੇਫ ਨਹੀਂ ਹੈਗੇ ਇੱਥੇ। ਕਿਰਪਾ ਕਰਕੇ ਸਾਡੀ ਇੱਥੇ ਸੇਫਟੀ ਵਧਾਈ ਜਾਵੇ। ਅਸੀਂ ਖੁਦ ਦੁਖੀ ਹਾਂ।
ਅੱਜ ਜਿਹੜਾ ਤੁਸੀਂ ਆਏ ਆ, ਕਿਸ ਮਤਲਬ ਕਿ ਦੁਕਾਨ ਆਪਣੇ ਨਾਂ ਕੀ ਆ ਦੁਕਾਨ ਦਾ ਅਤੇ ਕਿਸ ਰੋਡ ਦੇ ਉੱਪਰ ਆ?
ਕ੍ਰਿਸ਼ਨਾ ਏਜੰਸੀ, ਕ੍ਰਿਸ਼ਨਾ ਏਜੰਸੀ ਸਾਡੀ ਦੁਕਾਨ ਦਾ ਨਾਮ ਆ। ਸਾਡਾ ਪੱਥਰ ਟਾਈਲ ਦਾ, ਸੈਨੇਟਰੀ ਵੇਅਰ ਵਗੈਰਾ ਦਾ ਕੰਮ ਆ। ਹਾਂਜੀ।
ਅਤੇ ਕੀ ਇਹ ਤੁਹਾਨੂੰ ਇਤਲਾਹ ਕਿੱਦਾਂ ਮਿਲੀ ਕਿ ਸਾਡੇ ਮੱਗੀ ਚੋਰੀ ਹੋਈ ਹੈ?
ਸਾਨੂੰ ਫੋਨ ਆਇਆ ਸੀਗਾ ਜੀ।
ਹਾਂਜੀ।
ਇਹ ਤਕਰੀਬਨ ਸਾਨੂੰ ਫੋਨ ਆਇਆ ਸੀਗਾ 5:30, 6 ਵਜੇ ਫੋਨ ਆਇਆ ਸਾਨੂੰ। ਇਹ ਕੰਮ ਵਾਰਦਾਤ ਹੋਈ ਹੈ, 1 ਤੋਂ 1:30 ਵਜੇ ਦੇ ਵਿੱਚ ਵਾਰਦਾਤ ਹੋਈ ਹੈ ਇਹ।
ਕੋਈ ਕੈਮਰੇ ਦੇ ਵਿੱਚ ਆਏ ਬੰਦੇ, ਸੀਸੀਟੀ ਕੈਮਰੇ 'ਚ?
ਕੈਮਰੇ ਦੇ ਵਿੱਚ ਆਏ ਆ ਸਰ।
ਕਿੰਨੇ ਵਿਅਕਤੀ ਆਏ ਆ?
ਦੋ ਜਣੇ ਅੰਦਰ ਵੜੇ ਆ, ਬਾਹਰਲਾ ਕੈਮਰੇ ਤਾਂ ਸਾਰੇ ਭੰਨੇ ਹੋਏ ਆ, ਬੰਦੇ ਬਾਹਰ ਕਿੰਨੇ ਸੀ ਇਹ ਨਹੀਂ ਸਮਝ ਲੱਗਾ, ਪਰ ਬਾਹਰਲੀ ਸਾਈਡ ਦੇ ਅੰਦਰ ਦੋ ਹੀ ਬੰਦੇ ਵੜਦੇ ਆ।
ਅਤੇ ਕਿੰਨੇ ਵਿਅਕਤੀ ਸੀਗੇ, ਕੁਛ ਪਤਾ?
ਬੰਦੇ ਦੋ ਹੀ, ਜਿੱਥੇ ਤੱਕ ਕੈਮਰਿਆਂ 'ਚ ਦੇਖਿਆ ਮੂੰਹ ਲਪੇਟਿਆ ਸੀਗਾ, ਦੋ ਹੀ ਬੰਦੇ ਅੰਦਰ ਆ ਰਹੇ ਆ, ਉਹਨਾਂ ਨੇ DVR ਵਗੈਰਾ ਸਾਰੇ ਪੱਟੇ ਆ। ਹਾਂਜੀ।
ਅਤੇ ਇਸ ਮਾਮਲੇ ਨੂੰ ਪੁਲਿਸ ਨੂੰ ਕੀਤੀ ਸੀ ਸੂਚਨਾ?
ਪੁਲਿਸ ਨੂੰ ਕੀਤੀ ਸੀ, ਪਰ FIR ਕੋਈ ਨਹੀਂ ਕੀਤੀ ਇਹਨਾਂ ਨੇ ਜੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ ਜੀ?
ਇਹ ਨਹੀਂ, ਇਹ ਨਹੀਂ ਰਿਪੋਰਟ ਲਿਖ ਲਈ
ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਮੌਕੇ 'ਤੇ ਆ ਗਈ ਸੀਗੀ।
ਕਿੰਨੇ ਕੁ ਵਜੇ ਆਈ ਪੁਲਿਸ?
ਪੁਲਿਸ ਆਈ ਸੀ 6:30 ਵਜੇ।
ਅਤੇ ਸੀਸੀਟੀ ਕੈਮਰੇ ਦੇ ਵਿੱਚ ਜਿੰਨੇ ਵੀ ਆਏ ਸੀਗੇ ਵਿਅਕਤੀ, ਮਤਲਬ ਕਿ ਆਪਣਾ ਨੁਕਸਾਨ ਟੋਟਲ ਕਿੰਨਾ ਕੁ ਹੋ ਗਿਆ ਜੀ?
ਸਾਢੇ 18,000 ਰੁਪਏ ਗੱਲੇ ਦੇ ਵਿੱਚ ਪਿਆ ਸੀਗਾ।
ਕੈਸ਼?
ਕੈਸ਼।
ਹਾਂਜੀ।
ਅਤੇ 35 ਤੋਂ 40 ਹਜ਼ਾਰ ਦੇ ਵਿੱਚ ਟੂਟੀਆਂ ਸੀਗੀਆਂ, ਉਹ ਚੱਕ ਕੇ ਲੈ ਕੇ ਗਏ ਆ।
ਤੇ 20,000 ਦਾ DVR ਦਾ ਸਮਾਨ
ਟੋਟਲ ਨੁਕਸਾਨ ਕਿੰਨਾ ਹੋ ਗਿਆ ਸਰ?
20,000 ਦਾ DVR ਵਗੈਰਾ।
ਟੋਟਲ ਨੁਕਸਾਨ ਕਿੰਨਾ ਹੋ ਗਿਆ ਸਰ?
ਟੋਟਲ ਤੁਸੀਂ ਲਾ ਲਓ 40,000 ਇੱਕ ਜਮ੍ਹਾਂ 18,000 ਜਮ੍ਹਾਂ 15,000, ਲਗਭਗ 70-75 ਹਜ਼ਾਰ ਦਾ ਹੋਇਆ ਜੀ।
ਲਗਭਗ ਸਰ ਦੱਸ ਦਿਓ ਮਾੜਾ ਜਿਹਾ ਲਗਭਗ। ਨੁਕਸਾਨ ਹੋ ਗਿਆ।
ਐਂਗਲ ਵਗੈਰਾ ਵੀ ਤੋੜ ਕੇ ਗਏ ਆ।
ਆਪਣਾ ਮਾਰਕੀਟ ਕਿਹੜੇ ਮਤਲਬ ਕਿ ਰੋਡ ਦੇ ਉੱਪਰ?
11 ਨੰਬਰ ਗਲੀ, ਨਕੋਦਰ ਰੋਡ ਪੈਂਦਾ ਸਰ।
ਨਕੋਦਰ
11 ਨੰਬਰ ਸ਼ੋਪ।
11 ਨੰਬਰ ਸ਼ੋਪ।
ਅਤੇ ਆਪਾਂ ਮਤਲਬ ਕਿ ਜਿਹੜੀ ਮਤਲਬ ਕਿ ਚੌਂਕੀਦਾਰ ਵਗੈਰਾ ਰੱਖਿਆ ਇੱਥੇ?
ਚੌਂਕੀਦਾਰ ਇੱਥੇ ਨਹੀਂ ਹੈਗਾ।
ਚੌਂਕੀਦਾਰ ਦੀ ਹੈ ਨਹੀਂ?
ਸਾਨੂੰ ਡਰ ਹੀ ਨਹੀਂ ਹੁੰਦਾ ਸੀਗਾ ਕਿ ਲਾਗੇ ਪੁਲਿਸ।
ਪਹਿਲੋਂ ਭਾਈ ਪੈਟਰੋਲਿੰਗ ਹੁੰਦੀ ਸੀ ਇੱਥੇ, ਪੈਟਰੋਲਿੰਗ ਇਹਨੀ ਬੰਦ ਕਰਾਤੀ ਕਹਿੰਦੇ।
ਹਾਂਜੀ।
ਨਹੀਂ ਤਾਂ ਅੱਗੇ ਪੈਟਰੋਲਿੰਗ ਹੁੰਦੀ ਸੀ, ਕੋਈ ਡਰ ਨਹੀਂ ਸੀ ਹੁੰਦਾ। ਇਹਨੀ ਪੈਟਰੋਲਿੰਗ ਪਤਾ ਨਹੀਂ ਕਿਉਂ ਬੰਦ ਕਰ ਦਿੱਤੀ ਆ। ਇਹ ਤਾਂ ਸਾਨੂੰ ਥਾਣਿਓਂ ਪਤਾ ਲੱਗਾ ਕਿ ਪੈਟਰੋਲਿੰਗ ਵਾਲੇ ਇਹਨੀ ਬੰਦ ਕੀਤੇ ਆ।
ਜਿੱਦਾਂ ਕੁਛ ਕਦਮਾਂ ਦੇ ਉੱਪਰ ਥਾਣਾ ਵਾ, ਨੇੜੇ ਆ, ਅਤੇ ਕੀ ਆਪਾਂ ਮਤਲਬ ਕਿ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਹਾਂ, ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਹੈ ਪੈਟਰੋਲਿੰਗ ਵੀ ਕਰਾਵੇ ਤੇ ਮਾੜਾ ਖਿਆਲ ਕਿ ਅੱਗੇ ਪੈਟਰੋਲਿੰਗ ਹੁੰਦੀ ਸੀ, ਹੁਣ ਇਹ ਨਹੀਂ ਪਤਾ ਨਹੀਂ ਕਿਉਂ ਬੰਦ ਕੀਤੀ, ਸਮਝ ਤੋਂ ਬਾਹਰ ਆ।
ਮੇਰਾ ਨਾਂ ਜੀ ਸਨੀ।
ਹਾਂਜੀ ਸਰ, ਅੱਜ ਸਵੇਰੇ ਸਵੇਰੇ ਇੱਕ ਦੁਕਾਨ ਦੇ ਬਾਹਰ ਖੜ੍ਹੇ, ਕੀ ਮਾਮਲਾ ਕੀ ਸਾਰਾ?
ਭਾਅ ਜੀ, ਅੱਜ ਸਵੇਰੇ ਸਾਨੂੰ 5:30 ਵਜੇ ਫੋਨ ਆਇਆ, ਕਹਿੰਦੇ ਵੀ ਦੁਕਾਨਾਂ 'ਤੇ ਤੁਹਾਡੇ ਦੇ ਚੋਰੀ ਹੋ ਗਈ ਆ। ਅਤੇ ਅਸੀਂ ਆ ਕੇ ਦੇਖਿਆ ਭਾਅ ਜੀ, ਸਾਡਾ ਮੇਨ ਡੋਰ ਸ਼ੀਸ਼ਾ ਟੁੱਟਾ ਹੈ, ਗੱਲੇ ਦੇ ਵਿੱਚੋਂ ਕੈਸ਼ ਲੈ ਗਏ। ਐਵਰੀ ਕਈ ਵਾਰੀ ਉਹਨੇ ਕਈ ਪਾਸੇ ਹੋਰ ਵੀ ਟਰਾਈ ਕੀਤਾ ਬਾਕੀ, ਅਤੇ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ।
ਸਰ ਕੈਸ਼ ਕਿੰਨਾ ਸੀਗਾ ਆਪਣਾ?
ਕੈਸ਼ ਸੀਗਾ ਸਾਡਾ ਜੀ 6-7 ਹਜ਼ਾਰ ਰੁਪਈਆ।
ਅਤੇ ਹੋਰ ਕੀ ਲੈ ਗਏ?
ਹੋਰ ਭਾਅ ਜੀ ਬਾਕੀ ਤਾਂ ਬਸ ਭੰਨ ਤੋੜ ਹੀ ਕੀਤੀ ਹੈ, ਸ਼ਟਰ ਟੁੱਟ ਗਿਆ, ਸ਼ੀਸ਼ਾ ਟੁੱਟ ਗਿਆ।
ਸਰ ਕੋਈ ਸੀਸੀਟੀ ਕੈਮਰੇ 'ਚ ਬੰਦੇ ਆਏ?
CCTV ਬੰਦੇ ਆਏ, ਪਰ ਉਹਨੇ ਫੇਸ ਕਵਰ ਕੀਤਾ ਹੋਇਆ ਸੀਗਾ ਜੀ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਾ?
ਦੋ ਵਿਅਕਤੀ ਸੀਗੇ ਜੀ CCTV 'ਚ।
ਕਾਹਤੇ ਆਏ, ਕੁਛ ਪਤਾ ਚੱਲਾ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੁਛ ਵੀ ਨਹੀਂ, ਕੈਮਰੇ ਡਾਊਨ ਕਰ ਦਿੱਤੇ ਸੀਗੇ।
ਇਹ ਕਿਸ ਰੋਡ ਦੇ ਉੱਪਰ ਆਪਣੀ ਦੁਕਾਨ ਆ, ਕਾਹਦੀ ਦੁਕਾਨ ਆ?
ਆਪਣੀ ਵੈਸਟਰਨ ਯੂਨੀਅਨ ਆ ਜੀ, ਸ਼ੋਪ ਨੰਬਰ 9, ਨਕੋਦਰ ਰੋਡ, ਸਤਨਾਮਪੁਰਾ।
ਥਾਣੇ ਤੋਂ 130 ਫੁੱਟ ਦੀ ਦੁਕਾਨ।
ਅਤੇ ਮਤਲਬ ਕਿ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਕੰਪਲੇਂਟ ਕਰ ਦਿੱਤੀ ਹੈ ਜੀ।
ਪੁਲਿਸ ਆਈ ਸੀ ਮੌਕੇ 'ਤੇ ਸਰ?
ਹਾਂਜੀ, ਮੌਕੇ 'ਤੇ ਪੁਲਿਸ ਆਈ ਸੀ ਜੀ, ਮੌਕਾ ਦੇਖ ਕੇ ਗਏ ਐਸਐਚਓ ਸਾਹਿਬ।
ਟੋਟਲ ਕਿੰਨੀ ਦੁਕਾਨਾਂ ਦੀ ਚੋਰੀ ਹੋਈ ਸਰ?
ਤਿੰਨ ਦੁਕਾਨਾਂ ਦੀ ਜੀ।
ਕਾਹਦੀਆਂ ਕਾਹਦੀਆਂ ਦੁਕਾਨਾਂ, ਕੁਛ ਪਤਾ?
ਵੈਸਟਰਨ ਯੂਨੀਅਨ, ਇੱਕ ਕੋਰੀਅਰ ਦੀ ਹੈ ਜੀ ਨਾਲ ਦੀ ਸਾਡੀ ਸ਼ੋਪ, ਇੱਕ ਨਾਲ ਦੀ ਮਾਰਬਲ ਦੀ ਹੈ, ਕ੍ਰਿਸ਼ਨਾ ਏਜੰਸੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਸਰ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਜੀ।
ਮੰਗ ਤਾਂ ਇਹੀ ਰੱਖਦੇ ਹਾਂ ਜੀ, ਰਾਤ ਨੂੰ PCR ਵਾਲਿਆਂ ਦੀ ਪੁਲਿਸ ਨੂੰ ਚਾਹੀਦਾ ਜੀ ਥੋੜ੍ਹੀ ਇਨਕੁਆਇਰੀ ਕਰਨ ਇਸ ਚੀਜ਼ ਬਾਰੇ, ਤਾਂ ਕਿ ਜੋ ਦਿਨੋਂ ਦਿਨ ਇੰਨੇ ਨੁਕਸਾਨ ਹੋ ਰਹੇ ਆ ਉਹਦੇ ਬਦਲੇ।
ਸਰ, ਜਿੱਦਾਂ ਆਪਣਾ ਮਾਰਕੀਟ ਆ ਇਹ ਮਾਰਕੀਟ ਦੇ ਵਿੱਚ ਆਪਾਂ ਕੋਈ ਚੌਂਕੀਦਾਰ ਵਗੈਰਾ ਰੱਖਿਆ?
ਜੀ। ਨਹੀਂ, ਮਾਰਕੀਟ 'ਚ ਤਾਂ ਕੋਈ ਨਹੀਂ ਹੈਗਾ ਜੀ।
ਚੌਂਕੀਦਾਰ ਜ਼ਰੂਰੀ ਨਹੀਂ ਸਮਝਿਆ ਆਪਾਂ ਰੱਖਣਾ?
ਨਹੀਂ ਭਾਅ ਜੀ, ਹੁਣ ਕਦੀ ਹੈਪਨ ਇੱਦਾਂ ਦਾ ਫਸਟ ਟਾਈਮ ਹੋਇਆ ਜੀ, ਇੰਨਾ ਟਾਈਮ ਹੋ ਗਿਆ ਸ਼ੋਪ ਚੱਲਦੀਆਂ ਨੂੰ, ਕਦੀ ਇੱਦਾਂ ਦਾ ਕੋਈ ਚਾਂਸ ਨਹੀਂ ਹੋਇਆ ਜੀ, ਫਸਟ ਟਾਈਮ ਹੀ ਹੋਇਆ।